ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਜ਼ਿਲ੍ਹਾ ਪ੍ਰੀਸ਼ਦ ਦੇ ਸ਼੍ਰੋਮਣੀ ਅਕਾਲੀ ਦਲ ਦੇ ਮੰਗਵਾਲ ਤੋਂ ਉਮੀਦਵਾਰ ਬੀਬੀ ਪਰਮਜੀਤ ਕੌਰ ਵਿਰਕ, ਜਿਨ੍ਹਾਂ ਨੇ ਚੋਣ ਨਿਸ਼ਾਨ ਤੱਕੜੀ ਹੈ, ਇਹ ਚੋਣ ਲੜ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਅਤੇ ਉਹਨਾਂ ਦੇ ਨਾਲ ਸ਼ਹਿਰੀ ਪ੍ਰਧਾਨ ਤੇਜਿੰਦਰ ਸਿੰਘ ਸੰਘਰੇੜੀ ਵੀ ਬੈਠੇ ਨਜ਼ਰ ਆ ਰਹੇ ਹਨ। ਜ਼ੋਨ ਵਿੱਚ ਜਿੱਥੇ ਚੋਣ ਲੜ ਰਹੀ ਬੀਬੀ ਪਰਮਜੀਤ ਕੌਰ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਅਕਾਲੀ ਦਲ ਏ ਵਿੰਗ ਦੇ ਪ੍ਰਧਾਨ ਹਨ। ਉਹਨਾਂ ਦੇ ਘਰ ਇੱਕ ਮੀਟਿੰਗ ਰੱਖੀ, ਜਿਸ ਦੇ ਵਿੱਚ ਕਿ ਬੱਠੀ ਪਾਰਟੀ ਵਰਕਰ ਪੁੱਜੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸਮਿਤੀ ਦੀ ਚੋਣਾਂ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਲਈ ਗੱਲਬਾਤ ਕੀਤੀ ਗਈ ਅਤੇ ਜਿੱਥੇ ਵਿਨਰਜੀਤ ਸਿੰਘ ਗੋਲਡੀ ਬੋਲਦੇ ਆਖਿਆ ਕਿ ਆਪ ਸ਼੍ਰੋਮਣੀ ਅਕਾਲੀ ਦਲ ਦੇ ਨੂੰ ਜਿੱਤ ਅੱਗੇ ਲੈ ਕੇ ਜਾਣੀ ਹੈ, ਕਿਉਂਕਿ ਜਿੱਥੋਂ ਤਰਨ ਤਾਰਨ ਦੀ ਚੋਣ ਤੋਂ ਬਾਅਦ ਅਕਾਲੀ ਦਲ ਦੇ ਹਲਕਿਆਂ ਦੇ ਵਿੱਚ ਬਹੁਤ ਤੇਜ਼ੀ ਚੱਲਦੀ ਨਜ਼ਰ ਆ ਰਹੀ ਹੈ। ਕਿਉਂਕਿ ਗੱਲ ਕਰੀਏ ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਵੀ ਪੂਰੀ ਵਾਹ ਲਾਈ ਜਾ ਰਹੀ ਹੈ ਤੇ ਆਗੂਆਂ ਦੇ ਵਿੱਚ ਪੂਰਾ ਜੋਸ਼ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹੁਣ ਸ਼੍ਰੋਮਣੀ ਅਕਾਲੀ ਦਲ ਜੋ 10 ਸਾਲਾਂ ਤੋਂ ਰਾਜ ਤੋਂ ਬਾਹਰ ਸੀ, ਪਰ ਹੁਣ ਲੱਗਦਾ ਹੈ ਵੀ ਫਿਰ ਨਜ਼ਰ ਆਉਣੀ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਇਸ ਵਾਰ ਬਲਾਕ ਸੰਮਤੀ ਦੀਆਂ ਚੋਣਾਂ ਪਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਦੇ ਵਿੱਚ ਪੂਰੇ ਉਮੀਦਵਾਰਾਂ ਵਿੱਚ ਪੂਰਾ ਜੋਸ਼ੋ ਖਰੋਸ਼ ਦੇਖਣ ਨੂੰ ਮਿਲ ਰਹੇ ਹਨ। ਬੀਬੀ ਪਰਮਜੀਤ ਕੌਰ ਨੇ ਆਖਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਮੈਨੂੰ ਫੋਨ ਆਇਆ, ਜਿਸ 'ਤੇ ਚੋਣ ਲੜਨ ਨੂੰ ਕਿਹਾ ਤਾਂ ਮੈਂ ਇੱਕ ਤਰੀਕੇ ਨਾਲ ਚੋਣ ਲੜਾਂਗੀ, ਜਿੱਤ ਸਿਖਾਵਾਂਗੇ। ਸਾਡੇ ਨਾਲ ਵੀ ਜੋ ਕਿ ਆਮ ਆਦਮੀ ਪਾਰਟੀ 12 ਸਾਲਾਂ ਦੇ ਕੰਮ ਕੀਤੇ, ਪਰ ਪਾਰਟੀ ਨੇ ਵਰਕਰਾਂ ਦਾ ਕੋਈ ਮੁੱਲ ਨਹੀਂ ਪਾਇਆ। ਸ਼੍ਰੋਮਣੀ ਅਕਾਲੀ ਜੁਆਇਨ ਕਰਨ ਤੋਂ ਬਾਅਦ ਵੀ ਪਾਰਟੀ ਇਹਨਾਂ ਨੂੰ ਬਲਾਕ ਸੰਮਤੀ ਮੈਂਬਰ ਟਿਕਟ ਨਹੀਂ ਦਿੱਤੀ। ਅਸੀਂ ਹੁਣ ਬਲਾਕ ਸੰਮਤੀ ਚੋਣ ਦੇਵਾਂਗੇ ਤੇ ਸ਼੍ਰੋਮਣੀ ਅਕਾਲੀ ਦੇ ਹੱਕ ਜਿੱਤ ਦਰਜ ਕਰਵਾਵਾਂਗੇ। ਤਸਵੀਰਾਂ ਵੀ ਦੇਖ ਸਕਦੇ ਹੋ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਬੋਲਦੇ ਨਜ਼ਰ ਆ ਰਹੇ ਹਨ, ਕਿਉਂਕਿ ਅਕਾਲੀ ਦਲ ਦੇ ਵਿੱਚ ਬਣ ਰਹੇ ਜੋਸ਼ ਆਪਣੇ ਆਪ ਵਿੱਚ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਜੋਸ਼ ਭਰਦਾ ਨਜ਼ਰ ਆ ਰਿਹਾ ਹੈ। ਚਾਹੇ ਕਿਸੇ ਹਲਕੇ ਜਾਂ ਬਲਾਕ ਸਮਿਤੀ ਦੀ ਚੋਣਾਂ ਵਿੱਚ ਇਸ ਵਾਰ ਗੱਲ ਕਰੀਏ, ਜਿਵੇਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਉੱਭਰ ਕੇ ਨਜ਼ਰ ਆ ਰਿਹਾ ਹੈ, ਤਾਂ ਆਉਣ ਵਾਲੀ 27 ਦੇ ਲਈ ਵੀ ਤਿਆਰੀਆਂ ਮੁਕੰਮਲ ਹੋਣ ਦੀਆਂ ਨਜ਼ਰ ਆ ਰਹੀਆਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਅਤੇ ਬੀਬੀ ਪਰਮਜੀਤ ਕੌਰ ਵਿਰਕ ਨੇ ਕੀ ਕਿਹਾ। ਦੇਖ ਸਕਦੇ ਹੋ, ਤਜਿੰਦਰ ਸਿੰਘ ਸੰਘਰੇੜੀ ਸ਼ਹਿਰੀ ਪ੍ਰਧਾਨ ਬੋਲ ਰਹੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅਕਾਲੀ ਦਲ ਦੀ ਟਿਕਟ ਤੋਂ ਭਗਵਾਨ ਹੋਣ ਦੇ ਨਾਤੇ ਸਾਡਾ
ਬਣਿਆ ਬਣਾਇਆ ਕੱਖ ਨਹੀਂ ਜੀ।
ਸਿਆਣੇ ਬਹੁਤ ਨੇ, ਹੁਣ ਆਪ ਅਕਾਲੀ ਦਲ
ਦਿਨ ਰਾਤ, ਦਿਨ ਰਾਤ ਤੁਸੀਂ ਇਹ ਲਾ ਲਓ ਕੰਮ ਕੀਤਾ ਜੀ ਪੂਰਾ। ਗਰਾਊਂਡ ਲੈਵਲ ਤੋਂ ਲੈ ਕੇ ਹੁਣ ਤੱਕ ਪੂਰਾ ਕੰਮ ਕਰਦੇ ਰਹੇ ਹੈਗੇ। ਕੁਛ ਸਾਡੇ ਪੱਲੇ ਨਹੀਂ ਪਿਆ। ਜੇ ਕੋਈ ਗੱਲਬਾਤ ਮਾੜਾ ਮੋਟਾ ਫੋਨ ਕਰਦੇ, ਕੋਈ ਫੋਨ ਨਹੀਂ ਚੱਕਦਾ।
ਸਾਡੇ ਹਲਕਾ ਇੰਚਾਰਜ ਸੁਨਾਮਪੁਰ ਗੋਲਡੀ ਜੀ, ਤੇ ਸਾਡੇ ਬਹੁਤ ਸਤਿਕਾਰਯੋਗ ਇਕਬਾਲ ਸਿੰਘ ਸੋਢਾ ਜੀ, ਤੇ ਜੋ ਕਿ ਸਾਡੇ ਕੈਂਡੀਡੇਟ ਜੋ ਲੜ ਰਹੇ ਨੇ ਜਵਾਹਰ ਜੀ।
ਗੋਲਡੀ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਜੋ ਮੰਗਵਾਲ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ ਪਰਮਜੀਤ ਕੌਰ ਵਿਰਕ, ਇੱਕ ਮੀਟਿੰਗ ਕੀਤੀ ਹੈ ਤੁਹਾਡੀ ਪਾਰਟੀ ਵੱਲੋਂ?
ਬਹੁਤ ਹੀ ਭਰਵਾਂ ਉਤਸ਼ਾਹ ਹੈ। ਅੱਜ ਸਾਰੇ ਮੋਹਤਬਰ ਜਿਹੜੇ ਅਹੁਦੇਦਾਰ ਸਾਹਿਬਾਨ, ਉਹਨਾਂ ਦੀ ਮੀਟਿੰਗ ਸੀ ਤੇ ਉਹਦੇ 'ਚ ਅਸੀਂ ਡਿਊਟੀਆਂ ਲਾਈਆਂ ਨੇ ਕਿ ਪਿੰਡ-ਪਿੰਡ ਜਿਹੜਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਵੱਲ ਵਧ ਰਿਹਾ ਹੈ ਤੇ ਪਹਿਲਾਂ ਵੀ ਚੜ੍ਹਦੀ ਕਲਾ 'ਚ ਹੈ, ਤੇ ਹੁਣ ਜਿਹੜੀ ਇਲੈਕਸ਼ਨ ਹੈ ਜਿਹਨੇ ਤੈਅ ਕਰਨਾ ਹੈ ਕਿ 2027 ਦੀ ਸਰਕਾਰ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਬਣਨੀ ਹੈ। ਤੇ ਨਾਲ ਹੀ ਇਹ ਵੀ ਇਹਨਾਂ ਨੂੰ ਕਿਹਾ ਹੈ ਕਿ ਅੱਜ ਬਚਣ ਦੀ ਲੋੜ ਹੈ ਉਹਨਾਂ ਲੋਕਾਂ ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦੇ ਨਾਂ ਤੇ ਗੱਲ ਕਰਦੇ ਨੇ, ਜਿਹੜੇ ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨਾ, ਪਰ ਜਿਹੜਾ ਸਾਨੂੰ ਪਤਾ ਲੱਗਿਆ ਹਲਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਨਹੀਂ ਕਰ ਰਹੇ, ਉਹ ਆਮ ਆਦਮੀ ਪਾਰਟੀ ਦੀ ਪੁਨਰ ਸੁਰਜੀਤੀ ਲੱਗੇ ਨੇ। ਉਹਨਾਂ ਦੇ ਸਾਰੇ ਲੀਡਰ, ਚਾਹੇ ਵੱਡੇ ਵੱਡੇ ਕਹਿੰਦੇ ਕਹਾਉਂਦੇ, ਸਾਰਾ ਢੀਂਡਸਾ ਪਰਿਵਾਰ, ਲੌਂਗੋਵਾਲ ਸਾਹਿਬ, ਜਿਹੜੇ ਦੂਜੇ ਨੇ, ਸਾਰਿਆਂ ਨੇ ਇੱਕੋ ਰੱਟ ਫੜੀ ਹੈ ਕਿ ਤੱਕੜੀ ਨੂੰ ਵੋਟ ਪਾਓ, ਨਾ ਪਾਓ, ਉਹਨਾਂ ਨੂੰ ਨਾ ਪਾਓ ਕਦੇ, ਪਰ ਝਾੜੂ ਨੂੰ ਵੋਟ ਪਾ ਦਿਓ, ਪਰ ਤੱਕੜੀ ਨੂੰ ਨਾ ਵੋਟ ਪਾਓ। ਇਹ ਜਿਹੜੀ ਕਲੀਅਰ ਚੀਜ਼ ਉਹਨਾਂ ਨੇ ਕੀਤੀ ਹੈ ਕਿ ਤੱਕੜੀ ਨੂੰ ਵੋਟ ਨਾ ਪਵੇ, ਹੋਰ ਜਿਹਨੂੰ ਮਰਜ਼ੀ ਵੋਟ ਪਾ ਦਿਓ ਤੁਸੀਂ। ਸੋ ਇਹ ਚੀਜ਼ਾਂ ਜਿਹੜੀਆਂ ਨੇ ਅੱਜ ਇਹ ਕਲੀਅਰ ਕੀਤੀਆਂ ਨੇ ਉਹਨਾਂ ਨੇ, ਤੇ ਇੱਥੋਂ ਪਤਾ ਲੱਗਦਾ ਕਿ ਕਿੰਨੀ ਬੁਖਲਾਹਟ ਦੇ ਵਿੱਚ ਜਿਹੜੀ ਹੈ ਲੋਕ ਆਏ ਹੋਏ ਨੇ, ਇਹ ਜਿਹੜੇ ਵਿਰੋਧੀ ਨੇ ਸਾਡੇ। ਤੇ ਮੈਂ ਕਹੂੰਗਾ ਕਿ ਬੀਬੀ ਪਰਮਜੀਤ ਕੌਰ ਵਿਰਕ ਸਾਡੀ ਜ਼ਿਲ੍ਹਾ ਪ੍ਰਧਾਨ ਹੈ, ਤਕੜੇ ਹੋ ਕੇ ਲੜਾਈ ਲੜਦੀ ਹੈ। ਜਵਾਹਰ ਜੀ ਨੇ ਮੰਗਵਾਲ ਜ਼ੋਨ ਤੋਂ, ਹੋਰ ਸਾਰੇ ਸੱਜਣ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਲੜਾਈ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਇਕੱਲੀ ਕਹੋ, ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਨਹੀਂ, ਇਹ ਪੰਜਾਬ ਦੀ ਲੜਾਈ ਹੈ, ਪੰਜਾਬ ਨੂੰ ਬਚਾਉਣ ਦੀ ਲੜਾਈ ਹੈ, ਉਹਨੂੰ ਤਕੜੇ ਹੋ ਕੇ ਲੜੀਏ।
ਕਿਸ ਤਰ੍ਹਾਂ ਦੇਖਦੇ ਹੋ ਜੋ ਜ਼ਿਲ੍ਹਾ ਪ੍ਰੀਸ਼ਦ ਦੀ ਮੰਗਵਾਲ ਤੋਂ ਚੋਣ ਲੜਨ ਜਾ ਰਹੇ?
ਚੜ੍ਹਦੀ ਕਲਾ ਹੈ ਜੀ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੈ। ਵਧੀਆ ਮੇਰੇ ਵੀਰ ਛੋਟੇ ਜਿਹੜੇ ਜੋ ਜਵਾਹਰ ਵੀਰ ਜੀ ਨੇ, ਇਹ ਚੋਣ ਲੜ ਰਹੇ ਨੇ ਬਲਾਕ ਸੰਮਤੀ ਤੋਂ, ਮੈਂ ਜ਼ਿਲ੍ਹਾ ਪ੍ਰੀਸ਼ਦ ਵੱਲੋਂ ਲੜ ਰਹੀ ਹਾਂ। ਪਿੰਡ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਜਿੱਥੇ ਜਿੱਥੇ ਮੈਨੂੰ 26 ਪਿੰਡ ਆ ਰਹੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਤੇ ਮੈਂ ਹਰ ਇੱਕ ਪਿੰਡਾਂ ਦੇ ਵਿੱਚ ਜਾ ਰਹੀ ਹਾਂ, ਜੋ ਕਿ ਮੇਰੀ ਟੀਮ ਹੈ ਸਾਰੀ, ਵਿੰਦਰਜੀਤ ਗੋਲਡੀ ਜੀ, ਸੰਘਰੇੜੀ ਸਾਹਿਬ ਜੀ, ਪੂਨੀਆ ਸਾਹਿਬ ਜੀ ਤੇ ਸਾਰੇ ਜਿੰਨੇ ਨੇ, ਸਾਡੀ ਟੀਮ ਪਿੰਡਾਂ ਦੇ ਵਿੱਚ ਜਾ ਰਹੀ ਹੈ, ਵਰਕ ਕਰ ਰਹੇ ਹੈ, ਵਧੀਆ ਹੁੰਗਾਰਾ ਜੀ।
ਕੀ ਲੱਗਦਾ ਕਿਸ ਪਾਰਟੀ ਨਾਲ ਟੱਕਰ ਹੋਣ ਦੀ ਸੰਭਾਵਨਾ?
ਦੇਖੋ, ਟੱਕਰ ਤਾਂ ਨਹੀਂ ਮੈਂ ਕਿਸੇ ਨੂੰ ਕੋਈ ਕਹਦੇ, ਟੱਕਰ ਤਾਂ ਮੈਂ ਨਹੀਂ ਕਹਿ ਸਕਦੀ ਹੈਗੀ ਸਾਡੀ, ਪਰ ਚੜ੍ਹਦੀ ਕਲਾ ਹੈ ਸ਼੍ਰੋਮਣੀ ਅਕਾਲੀ ਦਲ ਦੀ। ਪਰ ਮੈਂ ਦੇਖਿਆ ਜਿਹੜੇ ਮੋੜ ਤੇ ਜਾਂਦੇ ਆ ਜਾਂ ਕਿੱਦਾਂ ਵੀ ਹੈ, ਜਦੋਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਜਿਵੇਂ ਅਸੀਂ ਨਿਕਲਦੇ ਆ ਬਾਹਰ ਜਾਂ ਅਸੀਂ ਜਾਂਦੇ ਹਾਂ, ਮੇਰੇ ਨਾਲ ਬੀਬੀਆਂ ਹੁੰਦੀਆਂ ਨੇ, ਮਤਲਬ ਪੂਰੀ ਕੋਸ਼ਿਸ਼ ਕਰਦੇ ਨੇ ਜਾਂ ਗੱਡੀ ਜਾਂ ਅੱਗੇ ਕਰ ਲਈ ਜਾਂ ਪਿੱਛੇ ਕਰ ਲਈ, ਵੀ ਮਤਲਬ ਵੀ ਲੜਾਈ ਝਗੜੇ ਦੇ ਵਿੱਚ ਕੋਸ਼ਿਸ਼ ਕਰ ਰਹੇ ਨੇ ਵੀ ਇਹਨੂੰ ਬੀਬੀ ਵਿਰਕ ਨੂੰ ਜਿੱਦਾਂ ਵੀ ਅਸੀਂ ਉਲਝਾ ਲਈਏ, ਵੀ ਜਿਹੜੀ ਇਹ ਵਰਕ ਕਰ ਰਹੀ ਹੈ ਵੀ ਵਰਕ ਇਹਦਾ ਬੰਦ ਕਰ ਦਈਏ। ਪਰ ਮੈਂ ਉਸ ਚੀਜ਼ ਤੋਂ ਨਹੀਂ ਆਦੀ, ਮੈਂ ਮੈਦਾਨ ਦੇ ਵਿੱਚ ਹੁੰਦੀ ਹਾਂ, ਮੈਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਰ ਹਾਂ ਤੇ ਮੈਂ ਇਸ ਚੀਜ਼ ਤੋਂ ਥੋੜਾ ਡਰਦੀ ਹਾਂ। ਮੈਂ ਆਪਣੇ ਮੈਦਾਨ 'ਚ, ਮੈਨੂੰ ਪ੍ਰਧਾਨ ਜੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੈਦਾਨ ਦੇ ਵਿੱਚ ਉਤਾਰਿਆ, ਮੈਂ ਪੂਰਾ ਡਟ ਕੇ ਮੁਕਾਬਲਾ ਕਰੂੰਗੀ।
ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਜੋ ਬਲਾਕ ਸੰਮਤੀ ਦੇ ਆ ਉਮੀਦਵਾਰ ਆ ਜਵਾਹਰ ਸਿੰਘ, ਉਹ 12 ਸਾਲ ਆਮ ਆਦਮੀ ਪਾਰਟੀ 'ਚ ਰਿਹਾ ਤੇ ਅੱਜ ਉਹ ਦੁਬਾਰਾ ਘਰ ਵਾਪਸੀ ਕਰ ਗਿਆ?
ਜੀ, ਪਹਿਲਾਂ ਵੀ ਇਹ ਪਹਿਲਾਂ ਅਕਾਲੀ ਦਲ ਦੇ ਪੂਰੇ ਤਗੜੇ ਸੀਗੇ, ਆਪਣੇ ਜਿੰਨੇ ਸੀ ਪਰਿਵਾਰ ਇਹਨਾਂ ਦਾ ਅਕਾਲੀ ਦਲ ਨਾਲ ਜੁੜਿਆ ਹੋਇਆ ਸੀਗਾ। ਉਸ ਤੋਂ ਬਾਅਦ ਜਦੋਂ ਆਮ ਪਾਰਟੀ ਦੀ ਆਈ ਸੀ ਸਰਕਾਰ, ਉਹਨਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਹੈਗਾ, ਪਰ ਇਹਨਾਂ ਨੇ ਵੇਖਿਆ ਸੀ ਵੀ ਉਹ ਕੰਮ ਜਿਹੜਾ ਸਨਮਾਨ ਸਤਿਕਾਰ ਇਹਨਾਂ ਨੂੰ ਨਹੀਂ ਸੀ ਮਿਲਿਆ ਹੈਗਾ, ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹ ਸ਼ਾਮਲ ਹੋਏ। ਇਹਨਾਂ ਨੂੰ ਅਸੀਂ ਬਲਾਕ ਸੰਮਤੀ ਦੀ ਜਿਹੜੀ ਟਿਕਟ ਹੈ, ਮੈਦਾਨ ਦੇ ਵਿੱਚ ਅਸੀਂ ਇਹਨਾਂ ਨੂੰ ਉਤਾਰਿਆ।